ਸਤਿ ਸ਼੍ਰੀ ਅਕਾਲ ਜੀ, ਮੈਂ Mandeep Kaur, Gurmat Parkash world wide channel ਤੇ। ਜੇਕਰ ਤੁਸੀਂ ਫਸਟ ਟਾਈਮ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਪਹਿਲੇ ਦੀ ਤਰ੍ਹਾਂ ਇਸ ਚੈਨਲ ਤੇ ਵੀ ਅਸੀਂ ਹਮੇਸ਼ਾ ਉਹ ਵੀਡੀਓ ਜੋ ਅਪਲੋਡ ਕਰਾਂਗੇ ਜਿਸ ਦੇ ਨਾਲ ਸਾਡੇ ਸਮਾਜ ਦੇ ਵਿੱਚ, ਸਾਡੀ ਲਾਈਫ ਦੇ ਵਿੱਚ ਇੱਕ ਨਵੀਂ ਇੰਪਰੂਵਮੈਂਟ ਆਵੇ, ਕਿਉਂਕਿ ਲਾਈਫ ਦੇ ਵਿੱਚ ਬਦਲਾਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚੱਲਦੇ ਪਾਣੀ ਹੀ ਸੋਹਣੇ ਲੱਗਦੇ ਹਨ ਔਰ ਜੋ ਖੜਾ ਪਾਣੀ ਆ ਉਹ ਬਦਬੂ ਮਾਰਨ ਲੱਗ ਪੈਂਦਾ ਹੈ। ਜਿਹੜੇ ਲੋਕਾਂ ਦੀ ਜ਼ਿੰਦਗੀ ਖੜ ਚੁੱਕੀ ਹੈ, ਜਿਹੜੇ ਲੋਕ ਆਪਣੀ ਲਾਈਫ ਦੇ ਵਿੱਚ ਨਵੀਂ ਹੈਬਿਟ ਜੋ ਉਹ ਗੇਨ ਨਹੀਂ ਅਪਣਾ ਰਹੇ ਔਰ ਪੁਰਾਣੀਆਂ ਗੰਦੀਆਂ ਆਦਤਾਂ ਨੂੰ ਨਹੀਂ ਛੱਡ ਰਹੇ, ਉਹ ਲੋਕਾਂ ਦਾ ਜੋ ਜ਼ਿੰਦਗੀ ਦੇ ਵਿੱਚ, ਲੋਕਾਂ ਦੇ ਵਿੱਚ ਜੋ ਪ੍ਰਭਾਵ ਹੈ ਉਹ ਘਟਦਾ ਜਾ ਰਿਹਾ ਹੈ। ਜੇਕਰ ਤੁਸੀਂ ਵੀ ਆਪਣੀ ਫੈਮਿਲੀ ਦੇ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਜਾਂ ਆਪਣੇ ਆਪ ਵਿੱਚ ਇੱਕ ਨਵਾਂ ਪ੍ਰਭਾਵ ਲਿਆਉਣਾ ਚਾਹੁੰਦੇ ਹੋ, ਇੱਕ ਨਵੀਂ ਪਰਸਨੈਲਿਟੀ ਬਣਾਉਣਾ ਚਾਹੁੰਦੇ ਹੋ, ਤਾਂ ਹਮੇਸ਼ਾ ਕੁਝ ਕਰਦੇ ਰਹੋ, ਕੁਝ ਨਵਾਂ ਸਿੱਖਦੇ ਰਹੋ। ਸੋ ਇਹ ਚੈਨਲ ਤੁਹਾਨੂੰ ਹਮੇਸ਼ਾ ਇਹੀ ਸਪੋਰਟ ਕਰੇਗਾ ਕਿ ਆਪਣੀ ਲਾਈਫ ਦੇ ਵਿੱਚ ਕੁਝ ਨਵਾਂ ਕਰਦੇ ਰਹੋ। ਸੋ ਅੱਜ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ, ਕਹਿੰਦੇ ਹਨ ਕਿ ਪੰਜਾਬ ਦਾ ਛੇਵਾਂ ਦਰਿਆ ਜਿਸ ਨੇ ਪੰਜਾਬ ਦੇ ਪਿੰਡਾਂ ਦੀ ਜੋ ਜਵਾਨੀ ਆ ਉਹ ਬਰਬਾਦ ਕਰ ਦਿੱਤੀ, ਕਿਉਂਕਿ ਜੇਕਰ ਨਸ਼ਾ ਮੂੰਹ ਨੂੰ ਲੱਗਦਾ ਤਾਂ ਸ਼ਾਇਦ ਅਸੀਂ ਨੌਜਵਾਨਾਂ ਨੂੰ ਬਚਾ ਸਕਦੇ, ਪਰ ਜੇਕਰ ਨੌਜਵਾਨਾਂ ਦੀਆਂ ਰਗਾਂ ਰਗਾਂ ਦੇ ਵਿੱਚ ਨਸ਼ਾ, ਚਿੱਟਾ, ਜੋ ਨਸ਼ੇ ਵੱਖ-ਵੱਖ ਤਰ੍ਹਾਂ ਦੇ ਗੰਦੇ ਉਹ ਚਲੇ ਗਏ ਤਾਂ ਬਹੁਤ ਮੁਸ਼ਕਲ ਇਹ ਕੰਮ ਹੋ ਗਿਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣਾ। ਇਹ ਜੋ ਕੰਮ ਆ ਉਹਨਾਂ ਦੇ ਘਰ ਦੇ ਵੀ ਉਹਨਾਂ ਤੋਂ ਦੁਖੀ ਨੇ। ਈਵਨ ਅੱਜ ਤਾਂ ਸਰਕਾਰ ਵੀ ਇਸ ਹੀਲੇ ਤੇ ਆ ਗਈ ਹੈ ਕਿ ਅਸੀਂ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨਾ ਹੈ, ਪਰ ਬਹੁਤ ਮੁਸ਼ਕਲ ਹੈ। ਸੋ ਇਹ ਤੋਂ ਹੀ ਨਸ਼ੇ ਤੋਂ ਵੀ ਇੱਕ ਭੈੜੀ ਫੋਨ, ਕਿਉਂਕਿ ਅੱਜ ਫੋਨ ਦੇ ਜ਼ਰੀਏ ਹੀ ਮੈਂ ਆਪਣਾ ਜੋ ਮੈਸੇਜ ਤੁਹਾਡੇ ਤੱਕ ਪਹੁੰਚਾ ਰਹੀ ਹਾਂ।
ਜੋ ਤੁਹਾਡੇ ਹੱਥ ਦੇ ਵਿੱਚ ਹੈ, ਚੀਜ਼ ਹੈ, ਉਹ ਹੈ।
ਅੱਜ ਫੋਨ ਦੇ ਜ਼ਰੀਏ ਅਸੀਂ ਸੱਤ ਸਮੁੰਦਰੋਂ ਬੈਠੇ ਆਪਣੇ ਰਿਸ਼ਤੇਦਾਰ, ਕਿਸੇ ਖਾਸ ਇਨਸਾਨ ਦੇ ਨਾਲ ਗੱਲ ਕਰ ਸਕਦੇ ਹਾਂ, ਫੇਸ ਟੂ ਫੇਸ ਉਸਨੂੰ ਦੇ ਸਕਦੇ ਹਾਂ। ਮਤਲਬ ਬਹੁਤ ਜ਼ਿਆਦਾ ਇੱਕ ਛੋਟੀ ਦੁਨੀਆ ਕਰ ਦਿੱਤੀ ਇਸ ਫੋਨ ਨੇ। ਇੱਕ ਪੋਜ਼ਿਟਿਵ ਪਲੱਸ ਹੈ, ਪਰ ਨੈਗੇਟਿਵ ਇਹਦਾ ਜੋ ਪੁਆਇੰਟ ਇਹ ਹੈ ਕਿ ਅੱਜ ਵਿੱਚ ਜੋ ਫੋਨ ਹੋਣਗੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਅੱਜ ਜੋ ਫੋਨ ਦੀ ਵਰਤੋਂ ਕਰ ਰਿਹਾ ਹੈ, ਜਿਹੜੇ ਬੱਚੇ ਫੋਨ ਦੀ ਵਰਤੋਂ ਇੰਨੀ ਕਰ ਰਹੇ ਕਿ ਉਹ ਬੱਚੇ, ਅਸੀਂ ਅੱਜ ਤੋਂ ਕੁਝ ਸਾਲ ਪਹਿਲਾਂ ਦੇਖਦੇ ਹਾਂ ਜੋ ਐਨਕਾਂ ਲੱਗਦੀਆਂ ਹੁੰਦੀਆਂ ਸਨ, ਉਹ ਕਿਸੇ ਬਜ਼ੁਰਗ ਨੂੰ ਜੋ ਸੱਠ ਸੱਤਰ ਸਾਲ ਦੀ ਉਮਰ ਟੱਪ ਜਾਂਦਾ ਸੀ ਉਹਨੂੰ ਐਨਕਾਂ ਲੱਗਦੀਆਂ ਸਨ।
ਉਹਨੇ ਘਰ ਦੇ ਵਿੱਚ ਜਿੰਨੇ
ਪਰ ਅੱਜ ਦੀ ਡੇਟ ਦੇ ਵਿੱਚ ਵੇਖੋ ਕਿ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਅਜੇ ਪੰਜਵੀਂ, ਛੇਵੀਂ ਜਾਂ ਦੂਜੀ ਤੀਜੀ ਕਲਾਸ ਦੇ ਵਿੱਚ ਪੜ੍ਹਦੇ ਹੋਣਗੇ ਤਾਂ ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਜੋ ਐਨਕਾਂ ਨੰਬਰ ਦੀਆਂ ਉਹ ਲੱਗੀਆਂ ਹੋਣਗੀਆਂ। ਇੱਕ ਅਫਸੋਸ ਦੀ ਗੱਲ ਹੈ। ਤੇ ਇਸ ਦਾ ਮੇਨ ਕਾਰਨ ਇਹੀ ਹੈ ਕਿ ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਤਾਂ ਉਹਨਾਂ ਦੀਆਂ ਸੈਲਫੀਆਂ ਲਈਆਂ ਜਾਂਦੀਆਂ, ਉਹਨਾਂ ਨਾਲ ਫੋਟੋਆਂ ਖਿੱਚੀਆਂ ਜਾਂਦੀਆਂ, ਜਿਸ ਦੇ ਨਾਲ ਬੱਚੇ ਦੀ ਜੋ ਅੱਖਾਂ ਦੀ ਰੌਸ਼ਨੀ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਇੱਕ ਡਾਕਟਰ ਦੇ ਅਕੋਰਡਿੰਗ ਜਦੋਂ ਬੇਬੀ ਜਨਮ ਲੈਂਦਾ ਹੈ ਤਾਂ ਉਸਨੂੰ ਕਈ ਮਹੀਨਿਆਂ ਤੱਕ ਫੋਨ ਤੋਂ ਦੂਰ ਰੱਖਣਾ ਚਾਹੀਦਾ ਹੈ। ਪਰ ਅਫਸੋਸ ਕਿ ਅੱਜ ਜੋ ਅੱਜ ਦੇ ਜੋ ਲੋਕ ਆ ਉਹ ਇੰਨੇ ਕੁ ਜ਼ਿਆਦਾ ਅਗਿਆਨਤਾ ਦੇ ਵਿੱਚ ਚਲੇ ਗਏ ਕਿ ਜੰਮਦੇ ਬੱਚੇ ਦੀਆਂ ਜੋ ਫੋਟੋਆਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਨੇ, ਜਾਂ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹੈ ਤਾਂ ਉਹ ਬੱਚੇ ਦੇ ਨਾਲ ਫੋਟੋਆਂ ਲੈਂਦਾ ਹੈ, ਸੈਲਫੀਆਂ ਲੈਂਦਾ ਹੈ। ਪਰ ਮੈਂ ਦੱਸਣਾ ਚਾਹਾਂਗੀ ਕਿ ਇਸ ਦੇ ਨਾਲ ਬੱਚੇ ਦੇ ਜੋ ਬ੍ਰੇਨ ਤੇ ਔਰ ਬੱਚੇ ਦੇ ਸਿਰ ਤੇ ਐਂਡ ਬੱਚੇ ਦੀਆਂ ਅੱਖਾਂ ਤੇ ਬਹੁਤ ਡੂੰਘਾ ਅਸਰ ਹੁੰਦਾ ਹੈ। ਸੋ ਬੱਚੇ ਨੂੰ ਹਮੇਸ਼ਾ ਹੀ, ਜੰਮਦੇ ਬੱਚੇ ਨੂੰ ਹਮੇਸ਼ਾ ਫੋਨ ਤੋਂ, ਫੋਟੋਆਂ ਤੋਂ ਦੂਰ ਰੱਖੋ। ਔਰ ਦੂਸਰੀ ਗੱਲ ਕਿ ਜਿਹੜੇ ਬੱਚੇ ਗੇਮਾਂ ਖੇਡਦੇ ਨੇ ਫੋਨਾਂ 'ਤੇ ਜਾਂ ਔਨਲਾਈਨ ਅੱਜ ਪੜ੍ਹਾਈਆਂ ਕਰ ਦਿੱਤੀਆਂ ਕਿ ਬੱਚਿਆਂ ਦਾ ਜੋ ਪੇਪਰ ਹੈ, ਬੱਚਿਆਂ ਦੀ ਜੋ ਸਬਜੈਕਟ ਹੈ ਔਨਲਾਈਨ ਆ ਜਾਂ WhatsApp ਗਰੁੱਪਾਂ 'ਤੇ ਜੋ ਟੀਚਰ ਟੀਚ ਕਰ ਰਹੇ ਨੇ, ਤਾਂ ਜਿਹੜੇ ਹੱਥ ਬੱਚੇ ਦੇ ਹੱਥ ਵਿੱਚ ਫੋਨ ਆ ਗਿਆ, ਕਿ ਤੁਹਾਨੂੰ ਕੀ ਲੱਗਦਾ ਕਿ ਉਹ ਬੱਚਾ ਹਾਂ ਜਿੰਨੇ ਘੰਟੇ ਫੋਨ ਫੜ ਰਿਹਾ ਉਹ ਪੜ੍ਹਾਈ ਹੀ ਕਰਦਾ ਹੋਵੇਗਾ? ਬਿਲਕੁਲ ਨਹੀਂ, ਕਿਉਂਕਿ ਫੋਨ ਇੱਕ ਇੱਦਾਂ ਦੀ ਚੀਜ਼ ਹੈ ਕਿ ਕੋਈ ਸਿਆਣਾ ਬਿਆਣਾ ਖੁਦ ਨੂੰ ਕਵੇ ਕਿ ਮੈਂ ਪੜ੍ਹਿਆ ਲਿਖਿਆ ਬਹੁਤ ਸਮਝਦਾਰ ਬੰਦਾ, ਉਹ ਵੀ ਬ- ਬੰਦੇ ਨੂੰ ਫੋਨ ਫੜਾਇਆ ਜਾਵੇ, ਉਹਦੇ ਕੋਲ ਫੋਨ ਹੋਵੇ ਤਾਂ ਉਹ ਘੰਟਾ ਦੋ ਘੰਟਾ ਬਰਬਾਦ ਕਰ ਦੇਗਾ, ਕਿਉਂਕਿ ਜੋ YouTube, ਜੋ Facebook ਜਾਂ ਜੋ Instagram 'ਤੇ ਦਿਖਾਇਆ ਜਾਂਦਾ, ਇੱਦਾਂ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਕਿ ਬੰਦਾ ਉਹ ਚੀਜ਼ਾਂ ਨੂੰ ਦੇਖੇ ਬਿਨਾਂ ਰਹਿ ਹੀ ਨਹੀਂ ਸਕਦਾ। ਉਹ ਜਦੋਂ ਸਕਰੋਲ ਸਕਰੀਨ ਨੂੰ ਕਰੀ ਜਾਂਦਾ ਹੈ ਤਾਂ ਕਈ ਕਈ ਘੰਟੇ ਜੋ ਬਰਬਾਦ ਹੋ ਜਾਂਦੇ ਨੇ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਫੋਨ ਦੇ ਕੇ ਕਹਿੰਦੇ ਨੇ ਕਿ ਜਾਓ ਪੜ੍ਹਾਈ ਕਰੋ, ਉਹ ਬ- ਮਾਪਿਆਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਸਾਨੂੰ ਬੱਚਿਆਂ ਨੂੰ ਫੋਨ ਦੀ ਥਾਂ 'ਤੇ ਕਿਤਾਬਾਂ ਵੱਲ ਜੋ ਪ੍ਰੇਰਿਤ ਕਰਨਾ ਚਾਹੀਦਾ ਹੈ, ਕਿਉਂਕਿ ਕਿਤਾਬਾਂ ਤੋਂ ਬੱਚੇ ਬਹੁਤ ਕੁਝ ਹੋਰ ਸਿੱਖ ਸਕਦੇ ਨੇ, ਪਰ ਫੋਨ ਦੀ ਜਦੋਂ ਵਰਤੋਂ ਕਰਨਗੇ ਤਾਂ ਬਹੁਤ ਨਾਈਨਟੀ ਏਟ ਪਰਸੈਂਟ ਚਾਂਸ ਹੈ ਕਿ ਜੋ ਬੱਚਾ ਹੈ ਉਹ ਗਲਤ ਪਾਸੇ ਜਾ ਸਕਦਾ ਹੈ। ਕਈ ਬੱਚੇ ਜਿਨ੍ਹਾਂ ਨੇ ਵੱਖ-ਵੱਖ ਗੇਮਾਂ ਖੇਡ ਕੇ ਆਪਣੇ ਮਾਂ ਪਿਓ ਦੇ ਜੋ ਬੈਂਕ ਬੈਲੈਂਸ ਸੀ ਉਹ ਜ਼ੀਰੋ ਕਰ ਦਿੱਤੇ, ਔਰ ਮਾਪਿਆਂ ਨੂੰ ਬਿਲਕੁਲ ਪਤਾ ਨਹੀਂ ਸੀ ਕਿ ਸਾਡੇ ਬੱਚੇ ਕਿਹੜੀਆਂ ਗੇਮਾਂ ਖੇਡ ਰਹੇ ਨੇ। ਇਹ ਸਭ ਫੋਨ ਦੇ ਨੁਕਸਾਨ ਨੇ। ਔਰ ਜੇ ਗੱਲ ਕਰਦੇ ਹਾਂ ਅਸੀਂ ਜੋ ਜਵਾਨ ਹੈ, ਲੜਕੇ ਲੜਕੀ ਦੀ I D ਹੈ ਜਾਂ ਕੋਈ ਹੋਰ WhatsApp 'ਤੇ, Facebook 'ਤੇ ਇਸ ਤਰ੍ਹਾਂ ਦੀਆਂ ਫੋਟੋਆਂ ਅਪਲੋਡ ਕਰ ਦਿੰਦੇ ਨੇ, ਇਸ ਤਰ੍ਹਾਂ ਦਾ ਉਹ ਮੈਸੇਜ ਦੇ ਦਿੰਦੇ ਨੇ ਜਿਸ ਦੇ ਨਾਲ ਉਹਨਾਂ ਨਾਲ ਗਲਤ ਲੋਕ ਜੋ ਅਟੈਚ ਹੋ ਜਾਂਦੇ ਨੇ, ਬਲੈਕਮੇਲ ਹੋ ਜਾਣਾ ਜਾਂ ਫੋਟੋਆਂ ਲੀਕ ਹੋ ਜਾਣਾ ਜਾਂ ਕਿਸੇ ਅਣਜਾਣ ਬੰਦੇ ਨਾਲ ਚੈਟ ਕਰ ਲੈਣਾ, ਤਾਂ ਲਵ ਮੈਰਿਜ ਵਰਗੇ, ਕੋਰਟ ਮੈਰਿਜ ਵਰਗੇ ਡਿਸੀਜਨ ਬਹੁਤ ਜਲਦੀ ਲੈ ਲੈਣਾ, ਇਹ ਸਭ ਸੋਸ਼ਲ ਮੀਡੀਆ ਦੇ ਹੀ ਨੁਕਸਾਨ ਨੇ।
ਲੜਕੀਆਂ ਉਹ ਆਪਣੀਆਂ ਜੋ
ਕਿਉਂਕਿ ਕੁਝ ਸਮਾਂ ਬਾ- ਪਹਿਲਾਂ ਅਸੀਂ ਦੇਖਦੇ ਹਾਂ ਤਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਸੀ ਕਿ ਕੋਈ ਲਵ ਮੈਰਿਜ ਹੋ ਗਿਆ ਜਾਂ ਕਿਸੇ ਨੂੰ ਫੇਸਬੁੱਕ 'ਤੇ ਚਾਰ ਦਿਨ ਕਿਸੇ ਨਾਲ ਗੱਲਾਂ ਕੀਤੀਆਂ ਤਾਂ ਉਹਦੇ ਨਾਲ ਪਿਆਰ ਹੋ ਗਿਆ, ਜਾਂ ਕਿਸੇ ਦੀ ਫੋਟੋ ਲੀਕ ਹੋ ਗਈ ਜਾਂ ਕਿਸੇ ਦੀ ਪਰਸਨਲ ਜੋ ਵੀਡੀਓ ਆ ਉਹ ਲੀਕ ਹੋ ਗਈ। ਇਹ ਸਭ ਨੁਕਸਾਨ ਦੱਸ ਰਹੀ ਹਾਂ ਕਿ ਕਿੰਨੇ ਵੱਡੇ ਨੁਕਸਾਨ ਨੇ। ਔਰ ਜੋ ਵਿਆਹੀਆਂ ਲੜਕੀਆਂ ਹੈ ਜਿਨ੍ਹਾਂ ਨੂੰ ਬਹੁਤ ਕਰੇਜ਼ ਹੁੰਦਾ ਰੀਲਾਂ ਬਣਾਉਣ ਦਾ, ਤਾਂ ਬਹੁਤ ਇੱਦਾਂ ਦੇ ਘਰ ਜੋ ਟੁੱਟਣ ਦੀ ਕਗਾਰ 'ਤੇ ਆ ਜਾਂਦੇ ਨੇ ਕਿ ਇਹ ਜੋ ਲੜਕੀ ਵਿਆਹ ਕੇ ਲਿਆਂਦੀ ਹੈ ਇਹ ਫੋਨ ਦਾ ਖਹਿੜਾ ਹੀ ਨਹੀਂ ਛੱਡਦੀ, ਸਾਰਾ ਸਾਰਾ ਦਿਨ ਫੋਨ ਦੇਖਦੀ ਹੈ, ਸਾਰਾ ਸਾਰਾ ਦਿਨ ਰੀਲਾਂ ਬਣਾਉਂਦੀ ਹੈ। ਤਾਂ ਜੋ ਸਹੁਰਾ ਘਰ ਆ ਉਹ ਇਹ ਕਹਿ ਦਿੰਦਾ ਹੈ ਕਿ ਅਸੀਂ ਇਹ ਲੜਕੀ ਦਾ ਜੋ ਰਿਸ਼ਤਾ ਹੈ ਉਹ ਨਹੀਂ ਕਰਨਾ ਚਾਹੁੰਦੇ, ਅਸੀਂ ਇਸ ਲੜਕੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਕਿੰਨੇ ਵੱਡੇ ਨੁਕਸਾਨ ਨੇ ਅੱਜ ਫੋਨ ਦੇ। ਤਾਂ ਇਹ ਜਵਾਨ ਬੱਚ- ਬੱਚਿਆਂ ਦੀ ਗੱਲ ਹੋ ਗਈ, ਅੱਜ ਤਾਂ ਬਜ਼ੁਰਗਾਂ ਦੀਆਂ ਤੁਸੀਂ ਇੰਨੇ ਮਤਲਬ ਉਮਰ ਦੇ ਜੋ ਲੋਕ ਹੋਣਗੇ ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਆਮ ਦੇਖੇ ਹੋਣਗੇ ਕਿ ਜੋ ਲੋਕ ਬਹੁਤ ਜ਼ਿਆਦਾ ਇੰਟਰਸਟ ਨੇ, ਜੋ ਬਜ਼ੁਰਗ ਹੋ ਗਏ ਨੇ, ਪਰ ਉਹਨਾਂ ਨੂੰ ਫਿਰ ਵੀ ਕਰੇਜ ਹੈ ਕਿ ਅਸੀਂ ਵੱਧ ਤੋਂ ਵੱਧ ਜੋ ਫੋਨ ਦੇਖੀਏ, ਸੋ ਫੋਨ ਦਾ ਲੋਕਾਂ ਨੂੰ ਜੋ ਇੰਸਟਾਗ੍ਰਾਮ ਜਾਂ ਜੋ ਵੀ ਲੋਕ ਇੰਸਟਾਗ੍ਰਾਮ ਦਾ ਪ੍ਰੋਗਰੈਸ ਤੁਹਾਨੂੰ ਦਿਖਾ ਰਿਹਾ ਏ, ਸਿਰਫ ਲੋਕ ਉਹੀ ਸਕਰੀਨ ਨੂੰ ਸਕਰੋਲ ਕਰ ਕਰਕੇ ਹੱਸੀ ਜਾ ਰਹੇ ਨੇ।
ਉਹ ਚੀਜ਼ਾਂ ਦੇਖਦੇ ਨੇ ਜੋ ਫੇਸਬੁੱਕ।
ਜਿਸ ਦਾ ਜਿਸ ਚੀਜ਼ ਵੱਲ ਇੰਟਰਸਟ ਹੈ ਉਸੇ ਤਰ੍ਹਾਂ ਦਾ ਤੁਹਾਨੂੰ ਜੋ ਸੋਸ਼ਲ ਮੀਡੀਆ ਜੋ ਚੀਜ਼ ਆ ਉਹ ਦਿਖਾਵੇਗਾ। ਪਰ ਮੈਂ ਬੇਨਤੀ ਕਰਾਂਗੀ, ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹ ਹੈ ਕਿ ਜੇਕਰ ਤੁਹਾਡੇ ਕੋਲ ਸਮਾਰਟਫੋਨ ਹੈ ਤਾਂ ਤੁਸੀਂ ਬਹੁਤ ਲੱਕੀ ਪਰਸਨ ਹੋ, ਕਿਉਂਕਿ ਤੁਸੀਂ ਇੱਕ ਪੈਸਾ ਕਮਾ ਸਕਦੇ ਹੋ। ਪਰ ਪੈਸਾ ਕਮਾਉਣ ਦੇ ਝਾਂਸੇ ਵਿੱਚ ਅੱਜ ਤੁਹਾਨੂੰ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਇੱਕ ਭਰਮ ਭੁਲੇਖੇ ਪਾਏ ਜਾਣਗੇ, ਕਿ ਤੁਹਾਨੂੰ ਵੱਡੇ ਵੱਡੇ ਸੁਪਨੇ ਦਿਖਾਏ ਜਾਣਗੇ ਕਿ ਜੇਕਰ ਤੁਸੀਂ ਸਾਡੇ ਟੀਮ ਨਾਲ ਜੁੜਦੇ ਹੋ, ਜੇਕਰ ਤੁਸੀਂ ਔਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਘਰ ਬੈਠੇ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਸਾਡੀ ਮੀਟਿੰਗਾਂ ਅਟੈਂਡ ਕਰੋ, ਸਾਡੇ ਜੋ ਇਹ ਪੰਜ ਹਜ਼ਾਰ ਜਾਂ ਦਸ ਰੁਪਈਆ, ਦਸ ਹਜ਼ਾਰ ਰੁਪਏ ਤੁਸੀਂ ਜੋ
ਸਫਲ ਹੋ ਜਾਣਗੇ। ਸੋ ਕਦੀ ਵੀ ਇਹਨਾਂ ਬਹਿਕਾਵਿਆਂ ਵਿੱਚ ਆ ਕੇ ਆਪਣਾ ਟਾਈਮ ਔਰ ਆਪਣੀ ਐਨਰਜੀ ਵੇਸਟ ਨਾ ਕਰੋ। ਜੇਕਰ ਤੁਹਾਡੇ ਕੋਲ ਸਮਾਰਟਫੋਨ ਹੈ ਤਾਂ ਕਦੀ ਵੀ ਸਮਾਰਟਫੋਨ ਤੁਹਾਨੂੰ ਨਾ ਵਰਤੇ, ਤੁਸੀਂ ਸਮਾਰਟਫੋਨ ਨੂੰ ਵਰਤੋ। ਹਮੇਸ਼ਾ ਇਸ ਦੀ ਵਰਤੋਂ ਕੁਝ ਸਮਾਂ ਮਿੱਥ ਲਓ ਕਿ ਅਸੀਂ ਉਹ ਉਦੋਂ ਹੀ ਕਰਨੀ ਹੈ, ਸਾਰਾ ਦਿਨ ਕਦੇ ਵੀ ਫੋਨ ਦੀ ਵਰਤੋਂ ਨਹੀਂ ਕਰਨੀ। ਖਾਣਾ ਖਾਣ ਸਮੇਂ ਫੋਨ ਨੂੰ ਦੂਰ ਰੱਖੋ ਔਰ ਜਦੋਂ ਕੰਮ ਕਰ ਰਹੇ ਹੋ, ਚਾਹੇ ਉਹ ਤੁਸੀਂ ਮਾਮੂਲੀ ਕੰਮ ਕਰ ਰਹੇ ਹੋ, ਰੂਮ ਦੀ ਸਫਾਈ ਕਰ ਰਹੇ ਹੋ, ਖਾਣਾ ਬਣਾ ਰਹੇ ਹੋ, ਕੱਪੜੇ ਧੋ ਰਹੇ ਹੋ, ਕੋਈ ਵੀ ਆਪਣੀ ਜੋ ਪਰਸਨਲ ਚੀਜ਼ ਹੈ ਉਹ ਕਦੀ ਵੀ ਸੋਸ਼ਲ ਮੀਡੀਆ 'ਤੇ ਜੋ ਅਪਲੋਡ ਨਹੀਂ ਕਰਨੀ। ਹਮੇਸ਼ਾ ਉਹ ਚੀਜ਼ਾਂ ਅਪਲੋਡ ਕਰੋ ਜਿਸ ਦੇ ਨਾਲ ਕਿਸੇ ਨੂੰ ਪੋਜ਼ੀਟਿਵ ਜੋ ਮੈਸੇਜ ਆ ਉਹ ਮਿਲੇ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ YouTube ਤੋਂ ਲੋਕ ਅੱਜ ਲੱਖਾਂ ਰੁਪਈਆ ਜੋ ਕਮਾ ਰਹੇ ਨੇ, Facebook ਤੋਂ ਲੋਕ ਪੈਸਾ ਕਮਾ ਰਹੇ, Instagram ਤੋਂ ਲੋਕ ਪੈਸਾ ਕਮਾ ਰਹੇ ਨੇ। ਉਹ ਕਿਵੇਂ? ਹਮੇਸ਼ਾ ਉਹ ਲੋਕ ਜੋ ਪੈਸਾ ਕਮਾਉਂਦੇ ਨੇ ਜਿਨ੍ਹਾਂ ਕੋਲ ਕੋਈ ਟੈਲੈਂਟ ਹੈ। ਪਰ ਰੱਬ ਜਦੋਂ ਵੀ ਕਿਸੇ ਬੱਚੇ ਨੂੰ ਇਸ ਧਰਤੀ 'ਤੇ ਭੇਜਦਾ ਹੈ ਤਾਂ ਹਮੇਸ਼ਾ ਇਹ ਕਹਿੰਦਾ ਹੈ ਕਿ ਤੇਰੇ ਵਰਗਾ ਇਸ ਧਰਤੀ 'ਤੇ ਹੋਰ ਕੋਈ ਨਹੀਂ। ਪਰ ਅਫਸੋਸ ਕਿ ਅਸੀਂ ਲੋਕਾਂ ਦੇ ਟੈਲੈਂਟ ਦੇਖਦੇ ਦੇਖਦੇ ਆਪਣਾ ਜੋ ਟੈਲੈਂਟ ਆ ਉਹ ਭੁੱਲ ਜਾਂਦੇ ਹਾਂ। ਸੋ ਤੁਹਾਡੇ ਵਿੱਚ ਵੀ ਇੱਕ ਬਹੁਤ ਵੱਡਾ ਟੈਲੈਂਟ ਹੋਵੇਗਾ, ਚਾਹੇ ਉਹ ਇਹ ਹੋਵੇ ਕਿ ਤੁਸੀਂ ਬਹੁਤ ਵਧੀਆ ਗੱਲਬਾਤ ਕਰਨ ਦਾ
ਸਲੀਕਾ ਹੋਵੇ, ਚਾਹੇ ਉਹ ਇਹ ਟੈਲੈਂਟ ਹੋਵੇ ਕਿ ਤੁਸੀਂ ਬਹੁਤ ਵਧੀਆ ਖਾਣਾ ਬਣਾ ਲੈਂਦੇ ਹੋ, ਚਾਹੇ ਤੁਹਾਡੇ ਕੋਲ ਸਟਿਚਿੰਗ ਦਾ ਜੋ ਟੈਲੈਂਟ ਹੋਵੇ, ਚਾਹੇ ਤੁਹਾਡੇ ਕੋਲ ਕੋਈ ਮਕੈਨੀਕਲ ਦਾ ਟੈ- ਜੋ ਵੀ ਤੁਹਾਡੇ ਕੋਲ ਟੈਲੈਂਟ ਆ, ਉਸ ਟੈਲੈਂਟ ਨੂੰ ਅੱਜ ਸੋਸ਼ਲ ਮੀਡੀਆ 'ਤੇ ਲੈ ਕੇ ਆਓ ਤਾਂ ਤੁਹਾਡੀ ਸੋਸ਼ਲ ਮੀਡੀਆ ਇੱਕ ਵੱਖਰੀ ਪਹਿਚਾਣ ਬਣਾ ਦੇਵੇਗਾ। ਅੱਜ ਮੈਂ ਬਹੁਤ ਸਾਰੇ ਇਸ ਤਰ੍ਹਾਂ ਦੇ ਯੂਟਿਊਬਰ ਦੇਖੇ ਜਿਨ੍ਹਾਂ ਨੂੰ ਮਾਮੂਲੀ ਜਿਹਾ ਕੋਈ ਕੰਮ ਆਉਂਦਾ ਸੀ, ਪਰ ਉਹਨਾਂ ਨੇ ਆਪਣੇ ਕੰਮ ਨੂੰ ਇੰਨਾ ਕੁ ਜ਼ਿਆਦਾ ਜੇ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਬਹੁਤ ਜੋ ਪੈਸਾ YouTube ਤੋਂ, Facebook ਤੋਂ ਕਮਾ ਰਹੇ ਨੇ। ਸੋ ਇਸ ਵੀਡੀਓ ਦਾ ਮੇਨ ਮਕਸਦ ਕਿ ਤੁਹਾਡੀ ਲਾਈਫ ਦੇ ਵਿੱਚ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ, ਉਹ ਹੈ ਸਮਾਰਟਫੋਨ। ਕਦੇ ਵੀ ਕਿਸੇ ਦੀ ਵੀਡੀਓ ਨੂੰ, ਹਾਂ ਜੇਕਰ ਕਿਸੇ ਦੀ ਕੰਮ ਦੀ ਵੀਡੀਓ ਹੈ, ਜਿਸ ਵੀਡੀਓ ਨੂੰ ਵੇਖ ਕੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ, ਹਮੇਸ਼ਾ ਉਹਨਾਂ ਲੋਕਾਂ ਦੀ ਜੋ ਵੀਡੀਓ ਆ ਉਹ ਦੇਖਿਆ ਕਰੋ ਔਰ ਆਪਣੇ ਜੋ ਟੈਲੈਂਟ ਨੂੰ ਰੈਗੂਲਰ ਜੋ ਇੱਕ ਵੀਡੀਓ ਬਣਾ ਕੇ ਇਸ ਨਾਲ ਤੁਹਾਡਾ ਜੋ ਕੌਨਫੀਡੈਂਸ ਲੈਵਲ ਹੈ ਉਹ ਇੱਕ ਵਧੇਗਾ, ਤੁਹਾਡੇ ਜੋ ਬੋਲ ਚਾਲ ਦਾ ਜੋ ਤਰੀਕਾ ਹੈ ਉਹ ਆਵੇਗਾ ਔਰ ਸਭ ਤੋਂ ਮੇਨ ਗੱਲ ਕਿ ਸਮਾਜ ਦੇ ਵਿੱਚ ਸੋਸ਼ਲ ਮੀਡੀਆ 'ਤੇ ਤੁਹਾਡੀ ਇੱਕ ਵੱਖਰੀ ਪਹਿਚਾਣ ਬਣੇਗੀ। ਸੋ ਉਸ ਪਹਿਚਾਣ ਨੂੰ ਕਾਇਮ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਅੱਜ ਦੇ ਸਮੇਂ ਦੇ ਵਿੱਚ ਲੋਕ ਆਪਣੇ ਘੰਟਾ ਘੰਟੇ, ਦੋ ਦੋ ਘੰਟੇ, ਸਾਰਾ ਸਾਰਾ ਦਿਨ ਫੋਨ 'ਤੇ ਲਗਾ ਦਿੰਦੇ ਨੇ, ਪਰ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ, ਉਹਨਾਂ ਨੂੰ ਕੋਈ ਜਾਣਦਾ ਨਹੀਂ ਹੈ। ਪਰ ਮੈਂ ਚਾਹੁੰਦੀ ਹਾਂ ਕਿ ਜੇਕਰ ਤੁਹਾਡੇ ਕੋਲ ਫੋਨ ਹੈ, ਤੁਹਾਡੇ ਫੋਨ ਦੇ ਵਿੱਚ ਨੈੱਟ ਹੈ, ਤਾਂ ਤੁਹਾਡੀ ਇੱਕ ਵੱਖਰੀ ਪਹਿਚਾਣ ਹੋਵੇ, ਤੁਸੀਂ ਆਪਣੇ ਟੈਲੈਂਟ ਤੋਂ ਜੋ ਪਹਿਚਾਨੇ ਜਾਓ। ਸੋ I hope ਕਿ ਤੁਸੀਂ ਇਸ ਵੀਡੀਓ ਨੂੰ ਸਮਝ ਗਏ ਹੋਵੋਗੇ ਕਿ ਕਦੇ ਵੀ ਫੋਨ ਦੀ ਗਲਤ ਵਰਤੋਂ ਨਹੀਂ ਕਰਨੀ ਔਰ ਜ਼ਿਆਦਾ ਇਸ ਦੀ ਜੇਕਰ ਅਸੀਂ ਵਰਤੋਂ ਕਰਦੇ ਹਾਂ ਤਾਂ ਸਾਡੇ ਫਿਜ਼ੀਕਲ ਤੌਰ 'ਤੇ, ਮੈਂਟਲੀ ਤੌਰ 'ਤੇ ਬਹੁਤ ਜ਼ਿਆਦਾ ਜੋ ਬੁਰੇ ਪ੍ਰਭਾਵ ਆ ਉਹ ਆ ਜਾਂਦੇ ਨੇ। ਸੋ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ YouTube 'ਤੇ ਵੀਡੀਓ ਪਾਉਣ ਲੱਗ ਪਏ ਜਾਂ Facebook 'ਤੇ ਵੀਡੀਓ ਪਾਉਣ ਲੱਗ ਪਏ ਤੇ ਆਪਣੀ ਜੋ ਨੌਕਰੀ ਆ ਉਹ ਛੱਡ ਦੇਵੋ ਜਾਂ ਆਪਣਾ ਜੋ ਜੋ ਕੰਮ ਕਰ ਰਹੇ ਹੋ ਉਹ ਛੱਡ ਦਿਓ। ਨਹੀਂ, ਉਸ ਕੰਮ ਨੂੰ ਵੀ ਕਰਦੇ ਜਾਓ, ਪਰ ਰੈਗੂਲਰ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਸੈਲਫ ਅਨੁਸ਼ਾਸਨ ਦੇ ਵਿੱਚ ਲੈ ਕੇ ਆਓ ਕਿ ਆਪਣੀ ਜੋ ਇੱਕ ਵੀਡੀਓ ਆ ਉਹ ਅਪਲੋਡ ਕਰਨੀ, ਉਹ ਚਾਹੇ ਗੁਰਬਾਣੀ ਨਾਲ ਰਿਲੇਟਡ ਹੋਵੇ, ਉਹ ਚਾਹੇ ਤੁਹਾਡੀ ਪਰਸਨਲ ਲਾਈਫ ਨਾਲ, ਤੋਂ ਤੁਹਾਡਾ ਲਾਈਫ ਦਾ ਐਕਸਪੀਰੀਅੰਸ ਹੈ, ਉਹ ਤੁਸੀਂ ਪਬਲਿਕ ਤੱਕ ਸ਼ੇਅਰ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।